ਦੀ ਇਹ ਪਾਕਿਸਤਾਨ ਜਰਨਲਿਸਟ ਅਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਨੇ ਕਿਹਾਦੇ ਉਹਨਾਂ ਨੂੰ ਬਣਾਇਆ ਗਿਆ ਸੀ ਤੇ ਇਹ ਜਿਹੜੇ ਬੰਦੇ ਤੁਸੀਂ ਇਹਨਾਂ ਨੂੰ ਜਾਗਰੂਕ ਨਹੀਂ ਤਸਵੀਰ ਔਰ ਇਹ ਸਰਕਾਰ ਪਾਕ ਸੰਜੀਵੇ ਇਸਤਕਾਮ ਨਹੀਂ ਤੇ ਜਿਨ੍ਹਾਂ ਨੂੰ ਗੁੰਮਰਾਹ ਕਰਕੇ ਅਸਲਤਾਰਾ ਮੋਹਿੰਦਰ ਸਿੰਘ ਵੀਡੀਓ ਪਾਉਂਦੇ ਰਹੇ ਨੇ ਠੀਕ ਹੈ ਜੀ ਸਾਡਾ ਕਿਸੇ ਨਾਲ ਵਿਰੋਧ ਨਹੀਂਗਾ ਅਸੀਂ ਇੱਕ ਮੁਕੇ ਦੀ ਲੜਾਈ ਲੜਨੀ ਆ ਸਾਡੇ ਅਸੀਂ ਪੱਤਰਕਾਰਾਂ ਪੱਤਰਕਾਰਾਂ ਮੇਰੇ ਕੋਲੋਂ ਵੀ ਖਬਰ ਲਉਣਾ ਜਦ ਕਿ ਅਸੀਂ ਇੱਕ ਐਨਜੀਓ ਚਲਾਉਣੇ ਠੀਕ ਹੈ ਤੁਸੀਂ ਪੱਤਰਕਾਰਾਂ ਨੂੰ ਹੁੰਦੀਆਂ ਪਰ ਸਾਡਾ ਤਾਂ ਖਬਰ ਲੜਨਾ ਆ ਸਾਡਾ ਕੰਮ ਉਸ ਮੁੱਦੇ ਨੂੰ ਹਾਈਲਾਈਟ ਕਰਨਾ ਹੈ ਅਸੀਂ ਉਹ ਵੀ ਕਰਦੇ ਹਾਂ ਤੁਸੀਂ ਤਾਂ ਬੇਨਲਾਵਾ ਬਸ ਸਦਾ ਬੰਦਾ ਕਿਸੇ ਨੂੰ ਕਰਾਉਂਦੇ ਐਨਜੀਓ ਜਿਹੜੇ ਬੰਨਿਆ ਸੰਵਾਦ ਸਕੇ ਐਨਜੀਓ ਨੇ ਜੇ ਤਰਾਂਗੇ ਦਾ ਮਾਨ ਹੋਇਆ ਤਾਂ ਉਹਨਾਂ ਦਾ ਫਰਜ਼ ਮੰਨਦਾ ਸੀ ਉਹ ਐਨਜੀਓ ਨਾਲ ਲੱਗਦੇ ਪਰ ਸਾਡੇ ਇਹ ਜਿਹੜੇ ਪੱਤਰਕਾਰ ਵੀਰ ਨੇ ਬੇਸਮਝ ਕਰਵਾਵੇਂ ਇਹਨਾਂ ਨੂੰ ਸਮਝ ਨਹੀਂ ਦੀ ਕੀ ਖਬਰ ਕਰਦੇ ਐਨਲਾ ਨਹੀਂ ਪਤਾ ਤੇ ਪੱਤਰਕਾਰ ਬਣ ਜਾਂਦੇ ਨੇ ਤੇ ਉਹੋ ਹੀ ਸਾਰਾ ਗਮਰਾਹ ਕਰ ਰਹੇ ਨੇ ਪ੍ਰਸ਼ਾਸਨ ਨੂੰ ਅਸੀਂ ਕਿ ਜੇ ਬੇਵਰੋਧ ਨਹੀਂ ਚੱਲਦੇ ਪਰ ਅਸੀਂ ਇਹਨੇ ਕੋ ਝੰਡਾ ਨਹੀਂ ਚੁੱਕਦਾ ਕਿੰਨੀ ਚੀਜ਼ਾਂ ਪੱਤਰਕਾਰ ਇੱਕ ਕਮਰਾ ਕਰਕੇ ਤੇ ਆਪਾਂ ਤਰੰਗ ਜਿਹੜਾ ਸ਼ੁਰੂ ਕਰ ਦਿੱਤੀ ਆ ਠੀਕ ਠੀਕ ਆ ਰੈਫਰੀ ਦੀ ਨਾੜ ਉਹ ਪੱਛ ਬੰਦਾ ਸਾਡਾ ਚਰਨਾ ਸਨਮਾਨ ਉਹਨਾਂ ਨੂੰ ਦਾਵੇ ਤੇ ਪਰ ਪਰਚੇ ਆ ਕਿ ਉਸ ਲੜਾਈ ਨੂੰ ਨਿੱਜੀ ਲੜਾਈ ਨਾ ਬਣਾਇਆ ਜਾਵੇ ਉਸ ਲੜਾਈ ਨੂੰ ਨਿੱਜੀ ਲੜਾਈ ਬਣਾ ਕੇ ਤੇ ਪਰਤੀਆ ਜਾ ਰਿਹਾ ਬਟਾਲੇ ਦੇ ਵਿੱਚ ਜਿਹੜੀ ਬਹੁਤ ਹਾਨੀਕਾਰਕ ਸਥਿਤੀ ਹੋ ਰਹੀ ਆ ਉਹਦੇ ਵਿੱਚ ਬਹੁਤ ਜ਼ਿਆਦਾ ਹੀ ਮੈਗਵਾਗਾ ਸਾਡੇ ਸਮਾਜ ਦੇ ਵਿੱਚ ਸਾਡੇ ਪੱਤਰਕਾਰਾਂ ਨੂੰ ਕੀ ਹੋ ਰਹੀ ਦੁਹਾਂ ਨਾ ਪੰਜਾਬੀ ਦੇ ਲੱਭ ਜਾ ਚ ਇਹ ਨਹੀਂ ਹੋਣੀ ਚਾਹੀਦੀ ਕਿ ਗਮਰਾ ਕਰਕੇ ਕਦੀ ਜੇ ਕੋਈ ਵੀਡੀਓ ਪੈ ਜਾਂਦੀ ਕਦੀ ਕਿਸੇ ਤੋਂ ਵੀਡੀਓ ਪੈ ਜਾਂਦੀ ਯਾਰ ਮੈਂ ਤਾਂ ਨਹੀਂ ਲੈਣਾ ਚਾਹੁੰਦਾ ਕਿ ਮੇਰੇ ਕੱਲ ਵੀਰ ਨੇ ਮੈਨੂੰ ਫੋਨ ਕੀਤਾ ਕਿ ਮਾਹ ਕੀ ਦਾਰਾ ਤੋਂ ਵੀ ਤਾਂ ਨਹੀਂ ਜਾ ਰਹੇ ਜੇ ਐਂਦਾ ਜੀ ਗਵਾਲ ਕੱਟ ਕੇ ਆਪਣੇ ਉਹਨੂੰ ਕਿਹਾ ਕਿਹੜਾ ਜਾ ਰਿਹਾ ਆ ਜਦਕਿ ਤੁਸੀਂ ਵੀਡੀਓ ਨਾਲ ਵਕੀਲ ਕਿਉਂ ਗਮਰਾ ਕਰਦੇ ਜੇ ਪਹਿਲੀ ਗੱਲ ਤਾਂ ਮੈਂ ਕਹਿੰਦਾ ਕਿ ਪੱਤਰਕਾਰ ਦੀ ਪੱਤਰਕਾਰ ਨਾਲ ਲੜਾਈ ਨਹੀਂ ਹੋਣੀ ਚਾਹੀਦੀ ਜੇ ਕੋਈ ਪੱਤਰਕਾਰ ਧਗੀਆਂ ਮਾਰਦਾ ਫਿਰ ਤਾਂ ਮਖਵਾਬ ਚੱਲਣਾ ਚੱਲਣਾ ਆ ਇੱਕ ਪੱਤਰਕਾਰ ਸਾਹਮਣੇ ਧੱਕ ਧੱਕੀਆਂ ਮਾਰਦਾ ਜਾਂ ਖੱਗੀਆਂ ਵਾਲੇ ਦਾ ਰੋਣਾ ਪੀਦਾ ਉਹਰੇ ਖਾਂਦੀ ਉਹਨੂੰ ਦੂਜਿਆਂ ਨੂੰ ਬੋਲਣਾ ਬੋਲਣਾ ਖਬਰ ਨੂੰ ਲਾਉਣੀ ਆ ਪਰ ਮੁੜ ਕੇ ਮੁੱਦਾ ਬਣਾ ਕੇ ਜੀਜੀ ਲੜਾਈ ਲੜਨਾ ਇਹ ਕੋਈ ਤਰੀਕਾ ਨਹੀਂ ਕਰ ਸਾਡਾ ਜਿਹੜਾ ਅੱਜ ਦਾ ਮਕਸਦ ਇਹ ਆ ਕਿ ਸਾਰੇ ਜਿੰਨੇ ਵੀ ਪੱਤਰਕਾਰ ਆਪਾਂ ਇਕੱਠੇ ਹੋਏ ਆ ਸਾਰੇ ਇੱਕ ਮੱਥੇ ਤੇ ਇਕੱਠੇ ਹੋਈਏ ਠੀਕ ਆ ਅੱਜ ਅਸੀਂ ਨਾਲ ਆਪਾਂ ਉਹਨੇ ਚਲਾਉਨੇ ਆ ਚਲਾਉਦੇ ਰਾਵਾਂਗੇ ਵੀ ਚਲਾਵਾਂਗੇ ਵੀ ਪਰ ਜਿੱਥੇ ਲੋੜ ਪੈਂਦੀ ਆ ਭਾਈ ਜਣ ਨੂੰ ਉੱਥੇ ਇੱਕ ਜਿਹੜਾ ਸਾਥ ਦਈਏ ਸਾਡੇ ਦੇਖਿਆ ਜਾਂਦਾ ਕਿ ਇੱਕ ਪਤਰਕਾਰ ਤੇ ਭੀੜ ਪੈਂਦੀ ਹੈ ਤੇ ਤਮਾਸ਼ਾ ਦੇਖਣ ਵਾਲੇ 100 ਦੇ ਇਕਨ ਸਾਹ ਦੇਣ ਵਾਲਾ ਬਾਗੇ ਇਹ ਇੱਕ ਥਾਂ ਨਹੀਂ ਗਾ ਸਾਰੇ ਥਾਵਾਂ ਘਟਨਾਵਾਂ ਵਾਪਰਦੀਆਂ ਨੇ ਮੇਰੇ ਵੀ ਛੋਟੇ ਵੀ ਘਰ ਤੇ ਸੰਜੀ ਭੇਜੇ ਨੇ ਤੇ ਪ੍ਰਿੰਸ ਜਿੱਥੇ ਵੀ ਲੋਨ ਪਈ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਦਿਨ ਰਾਤ ਰਾਤ 12 ਦੇ ਫੂਲ ਕਹਿੰਦਾ 2 ਵਜੇ ਨੂੰ ਕਹਿੰਦਾ ਲੋਨ ਪਈ ਇਹਨਾਂ ਸਾਹ ਦਿੱਤਾ ਆ ਪਰ ਜਦੋਂ ਇਹਨਾਂ ਦਾ ਲੋਨ ਕਾਹੀ ਆ ਇਧਰ ਕਈ ਦਾ ਘਰ ਤੇ ਗਏ ਨੇ ਮੈਂ ਮਤ ਜੀ ਜਦੋਂ ਤੁਸੀਂ ਟੈਗ ਲਾਉਂਦੇ ਆਗੇ ਜਾ ਫਿਰ ਤੁਹਾਡਾ ਮਕਸਦ ਪ੍ਰਕਾਰਾਂ ਨਾਲ ਫਿਰ ਤੁਹਾਡੀ ਮਿੱਝ ਲੜਾਈ ਹੋ ਜਾਂਦੀ ਆ ਆਪਾਂ ਮਿੱਝ ਲੜਾਈ ਨਾੜੀ ਦੀ ਕੇਨਾ ਆਪਾਂ ਸਾਥ ਦੇਣਾ ਕਿ ਲੋੜ ਪੈਂਦੀ ਹਾਂ ਜੇ ਅਗਲਾ ਗਲਤੀ ਆ ਤੇ ਆਪਾਂ ਨੂੰ ਉਦੋਂ ਸੁਝਾਉਣਾ ਮਕਸਦ ਇਹ ਆ ਵੀ ਉਹਨੂੰ ਲੈ ਕੇ ਉਸ ਤੋਂ ਕੱਢ ਕੇ ਬਾਅਦ ਭਾਗੇ ਨੂੰ ਸੁਝਾਓ ਕਿ ਤੂੰ ਸਿਕਣਾ ਹੈ ਤਾਂ ਸਭ ਤੋਂ ਸਾਰੇ ਤੇਰੀ ਗਲਤੀ ਹੈ ਇਹਨੂੰ ਬਲਸ ਨੂੰ ਨਾ ਕਰ ਪਰ ਆਪਾਂ ਸੌ ਬੰਦੇ ਜਾ ਕੇ ਕਹੀ ਜਾਈਏ ਹੈਗਾ ਗਲਤੀਆ ਇਹ ਹੈ ਗਲਤੀ ਫਿਰ ਗੱਲ ਨਹੀਂ ਬਣਦੀ ਅਸੀਂ ਮੈਂ ਦਾ ਆਪਣੇ ਸ਼ੁਰੂ ਕਰਦਾ ਕਿ ਅਸੀਂ ਜਿੰਨੇ ਬੈਠੇ ਕੋ ਦੁੱਧ ਦੋਤਾ ਨਹੀਂ ਹੋਵੇਗਾ ਪੰਜਾਬੀ ਚ ਕਹਾਂਗਾ ਜਦ ਮੈਂ ਕਹੂੰ ਸੰਗਣਾ ਨਹੀਂ ਕਿ ਲੋਕੋ ਤਾਂ ਤਰਮੀ ਹੋਵੇਗਾ ਪਰ ਇਹ ਹੈ ਕਿ ਕੋਈ ਜ਼ਮੀਰ ਹੋਣਾਂ ਜਿਹੜਾ ਬੰਦੇ ਦਾ ਕਹਿ ਕੰਮ ਦੇ ਵਾਸਤੇ ਸਾਡੇ ਵਿੱਚ ਲੋਕਾਂ ਦੇ ਜ਼ਮੀਰ ਮਰ ਚੁੱਕੇ ਆ ਕਿਹੜਾ ਜ਼ਮੀਰ ਨਹੀਂ ਜਾਂ ਸਿਰ ਤਮਾਸ਼ਾ ਵੇਖੋਗਾ ਤਮਾਸ਼ਾ ਵੇਖਮਾਤੇ ਬਣ ਚੁੱਕੇ ਆ ਗੱਲਾਂ ਨੇ ਬੜੀਆਂ ਨੇ ਗੱਲਾਂ ਕਰਨੀਆਂ ਸ਼ੁਰੂ ਹੋਈਏ ਪਰ ਕਿੰਨੇ ਪੱਤਰਕਾਰ ਦਾ ਮਿਆਰ ਅਸੀਂ ਜਿਰੋਂ ਤੋਂ ਨੀਵਾ ਟੇਕਰ ਨਹੀਂ ਆ ਦੇਖਦਾ ਕਾਹਦੇ ਕੀ ਆ ਕਿ ਅਸੀਂ ਆਪਣੀ ਵੇਲੇ ਪ੍ਰੋਗਰਾਮ ਵੇਖਦੇ ਆ ਠੀਕ ਆ ਬੋਲ ਮੇ ਰੱਖਣੀ ਚਾਹੀਦੀ ਘਰ ਵਾਸਤੇ ਜ਼ਰੂਰੀ ਆ ਪਰ ਜਮੀਰ ਨੂੰ ਕੈਮਰਾ ਰੱਖਣਾ ਚਾਹੀਦਾ ਜਿੱਥੇ ਜਮੀਰ ਦੀ ਲੋੜ ਪੈ ਜੇ ਰੋਟੀ ਕਹਿੰਦੇ ਇਹਨਾਂ ਪੱਖਾ ਦੀ ਕੁੱਲੀ ਜੀ ਨਹੀਂ ਰੋਟੀ ਉਹ ਵੀ ਖਾਦੇ ਸੰਦੇ ਆ ਪਰ ਸਟੈਂਡ ਬਣ ਚਾਹੀਦਾ ਕਿਹੜਾ ਬੰਦੇ ਦਾ ਇਹਦਾ ਸਟੈਂਡ ਮੈਂ ਟੇਕੋ ਮੇਰੇ ਵੀਰੋ ਮਿਆਰ ਨੂੰ ਧਾਓ ਪੱਤਰਕਾਰਾਂ ਨੂੰ ਸਟੈਂਡ ਲੱਖੋ ਤੇ ਪੱਤਰਕਾਰਾਂ ਦਾ ਕੰਮ ਜਾਬ ਜੇ ਨਹੀਂ ਵਿੱਚ ਜਿੱਤਰਾ ਪੁਲਿਸ ਕਰ ਰਹੀ ਆ ਪਰ ਜਿਹੜੇ ਬੱਚਾ ਪਰ ਜਿਹੜੇ ਬੱਚਾ ਪੱਤਰਗਾਮ ਕਿੱਥੇ ਜਾ ਰਹੇ ਦਿੱਤੇ ਜਾਣੇ ਜਲੇ ਕਿਸੇ ਦਾ ਨਹੀਂ ਚੋਣਾ ਭਾਵੇਂ ਤੁਸੀਂ ਜੇ ਭਾਵੇਂ ਮੈਂ ਆ ਇੱਥੇ ਬੜੇ ਲੋਕ ਬੈਠੇ ਜਿਨ੍ਹਾਂ ਸੰਤਾਨ ਪਟਾਇਆ ਹੋਵੇਗਾ ਕੱਚਿਆਂ ਦਾ ਹਰਾਸਮੰਤ ਉਹਦਾ ਬੰਦਾ ਜਿਹੜਾ ਪਰਚਾ ਹੁੰਦਾ ਉਹ ਭਾਵੇਂ ਘੱਟ ਹੋਵੇ ਪਰ ਪਰਵਾਹ ਜਿਆਦਾ ਹੁੰਦਾ ਜੀ ਪਰ ਕੱਡੀ ਅਸੀਂ ਲੋੜ ਪੈਣ ਤੇ ਸਾਹਮਣੀ ਜਿੱਤਾਂ ਮੈਕਸਿਕ ਨੂੰ ਕਵਾਂਗਾ ਤਮਾਸ਼ਾ ਵੀ ਜ਼ਰੂਰ ਬਣਦਾ ਹੈ ਪਰ ਤਮਾਸ਼ਾ ਵੀ ਨਾ ਛੱਡੋ ਜੇ ਤੁਸੀਂ ਆਪਣੇ ਮੁਕਾਬਲੇਬਾਜ਼ ਕਰਨਾਗੇ ਜਿਹਨਾਂ ਨੇ ਸਾਨੂੰ ਇਜਾਦੀ ਲਾ ਕੇ ਦਿੱਤੀ ਸਰਦਾਰ ਅਸ਼ੀਰ ਭਗਤ ਸਿੰਘ ਜੀ ਕੁਰਬਾਨੀਆਂ ਦਿੱਤੀਆਂ ਪਰ ਅਸੀਂ ਵਸਾ ਕੇ ਆਪੋ ਆਪਣੇ ਘਰਾਂ ਟਰਪੇ ਆਂ ਪੱਤਰਕਾਰ ਤੂੰ ਖਾਰ ਲਿਆਓ ਪਸਵੇਂ ਦੀ ਇਹੋ ਬੇਟੀ ਜੀ ਅੱਜ ਇਹਦਾ ਪੱਤਰਕਾਰ ਨੂੰ ਆ ਇਕੱਠੇ ਹੋਏ ਆ ਇਹਦਾ ਕੰਦਰ ਸੈ ਕਿ ਸਾਡੇ ਵੀਰ ਨੇ ਇਹਨਾਂ ਨੇ ਆਪਣਾ ਤਲਬ ਬਣਾਇਆ ਉਹਦੀ ਉਦੇਦਾਰੀ ਮੈਨਾਂ ਲੱਗਣੀ ਹੈ ਨਹੀਂ ਸਾਨੂੰ ਕੋਈ ਤਰਾਇ ਨਹੀਂ ਕਰ ਅਸੀਂ ਇਹਨਾਂ ਦੇ ਨਾਲ ਆ ਸਾਥ ਦਮਾਂ ਨੇ ਇੱਕ ਸੰਯੁਕਤ ਮੋਰਚਾ ਅਸੀਂ ਇੱਕ ਸੰਯੁਕਤ ਮੋਰਚਾ ਬਣਾ ਰਹੇ ਆ ਜਿਹਤਰਾ ਕਿਸਾਨਾਂ ਨੇ ਬਣਾਇਆ ਹੈ ਕਿ ਲੋੜ ਪਵੇ ਹਰ ਜਿਹੇ ਦੇ ਵਿੱਚ ਸੈਡਾਂ ਜਿੱਦੀਆਂ ਪੰਜਾਬ ਵਿੱਚ ਜਥੇ ਬੰਦੀਆਂ ਮੇਰੀਆਂ ਨਾਲ ਹੱਥ ਜੋੜ ਕੇ ਬੇਨਤੀ ਕੀ ਆਓ ਇਹ ਤੁਮ ਜਿਹੜਾ ਚੱਕੇ ਹੋਈ ਗਿਆ ਸੰਘੂ ਕਤ ਮੋਰਚਾ ਬਣਾਈ ਹੈ ਔਰ ਆਪਣੀਆਂ ਮੰਗਾਂ ਨੂੰ ਕਾਗਜ਼ ਬਣਾਈ ਹੈ ਸਾਡੀਆਂ ਬੜੀਆਂ ਕੰਮਾਂ ਕਹੇ ਮੰਗਾਂ ਜੇ ਮੰਗਾ ਕਹਦਾ ਹੱਟ ਹੱਕ ਜੇ ਸਾਡੇ ਬੱਚੇ ਨੂੰ ਐਜੂਕੇਸ਼ਨ ਨਹੀਂ ਸਾਡੇ ਬੱਚੇ ਬਾਹਰ ਤੁਰੇ ਜਾ ਰਹੇ ਜੇ ਸਾਡੇ ਵਾਸਤੇ ਇਲਾਜ ਨਹੀਂ ਪੱਤਰਕਾਰ ਹਰ ਪੰਦਰ ਜਿਹੜਾ ਪੱਤਰਕਾਰ ਆ ਉਹ ਮੌਤੂ ਹਾਂਡ ਕੇ ਮਛਰੀਆਂ ਮਤਾ ਜੇ ਉਹਨੂੰ ਵੀ ਕਮਾਈ ਨਹੀਂ ਸਰਕਾਰ ਕਰ ਤੋਂ ਕਿਸੇ ਤਰਫੋਂ ਜੇ ਉਹਨੂੰ ਕੋਈ ਨਿੱਜੀ ਪ੍ਰੋਬਲਮ ਆ ਜਾਂਦੀ ਜਾਂ ਉਹ ਮਕਤਾ ਬਣ ਜਾਂਦਾ ਹੀ ਲੋਕਾਂ ਦਾ ਸਾਡੇ ਲਾਈਫ ਫ੍ਰੀ ਹੋਣਾ ਚਾਹੀਦੇ ਆ ਸਾਡੇ ਬੱਚੇ ਨੂੰ ਸਕੂਲਾਂ ਦੀ ਪੜ੍ਹਾਈ ਹੋਣੀ ਚਾਹੀਦੀ ਆ ਸਾਡੇ ਬਾਅਦ ਤੇ ਹਰ ਜਿਹੜੇ ਕਰੋਨੀ ਬਣਨੀ ਚਾਹੀਦੀ ਜਿਹੜੀ ਪੱਤਰਕਾਰਾਂ ਦਾ ਹੱਕ ਹੈ ਮੈਂ ਅੱਜ ਆ ਕੇ ਆ। ਜਾ ਕੇ ਦੇਖ ਲੋ ਰਾਸਥਾਨ ਵਿੱਚ ਘੁੰਮ ਕੇ ਆ ਵਿਖਿਆਗੇ ਹਰ ਜਿਹੜੀ ਪੱਤਰਕਾਰਾਂ ਵਾਸਤੇ ਕਲੌਨੀ ਬਣੀ ਏ ਸਾਡੇ ਪੱਤਰਕਾਰ ਕਈ ਮਹੀਨੇ ਬਾਅਦ ਕਿਰਾਇਆ ਵੀ ਦਿੱਤਾ ਜਾਂਦਾ ਕਿਰਾਏ ਦੇ ਟੱਕੇ ਖਾਂਦੇ ਫਿਰਦੇ ਜੇ। ਉਹ ਸਾਡੇ ਜਿਹੜੀਆਂ ਮੇਡ ਮੰਦਾ ਕੋਠੰਬਾ ਜੀਗਾ। ਬਿੱਜੀ ਲੜਾਂਗੇ ਲੜਦੇ ਫਿਰਦੇ ਰੋਜ਼ ਮਿੱਟੀ ਲੜਾਂਗੇ ਬੜਾਈ ਆ। ਸਾਡੇ ਪੱਤਰਕਾਰ ਵੀਰ ਕੰਨੇ ਮਸਨੀਆਂ ਬੈਠੇ ਨੇ ਮੇਰੇ ਤੋਂ। ਜਿਹੜਾ ਪਤਾ ਠੁਈਆ ਸਾਹਿਬ ਦੀ ਉਮਰ ਪੂਰੀ ਕਰ ਗਿਆ ਭਾਵੇਂ ਉਹ ਛੋਟੇ ਰੱਖਾਂ ਵੱਡੇ ਨਾਲ ਕੋਈ ਪੈਨਸ਼ਨ ਲਈ ਜਾਵੇ ਘਰ ਤੋਂ ਪਰ 15000 ਰੁਪਏ ਪੈਨਸ਼ਨ ਮਿਲ ਰਹੀ ਦੀ ਆ ਜੋ ਆਟਮਲਾ ਚ ਆ ਰਹੇ ਨੇ ਜੋ ਮੰਗਾਈ ਆ ਪਰ ਲੋਕੀ ਸਾਡੇ ਤੇ 15 ਮਤਲਬ ਪੈਨਸ਼ਨ ਵਾਸਤੇ ਤਗਲੇ ਮਾਰਦੇ ਕਰਦੇ ਨੇ ਕੀ ਕਰਨ ਮਜਬੂਰੀਆਂ ਪਣ ਗਿਆ ਨੇ ਪਰ ਮੈਂ ਸਾਰੇ ਨੂੰ ਬੇਨਤੀ ਕਰਦਾ ਆ ਇਕੱਠੇ ਹੋਈਏ ਤਮਾਸ਼ਾ ਨਾ ਬਣਈਏ ਠੁਈਆ ਦਾ ਇੱਕ ਦੂਜੇ ਦਾ ਸਾਥ ਦਈਏ ਕਾਮਯਾਬ ਆਹੀ ਬਹੁਤ ਜ਼ਿਆਦਾ ਹੋ ਜਾਗੇ ਪਰ ਕਾਮਯਾਬ ਆਸਤੇ ਸਭ ਤੋਂ ਸਾਰੇ ਆਨੁਕ੍ਰਮ ਖੇ ਹੋਣਾ ਪਾਇਆ ਸੰਯੁਕਤ ਮੋਟਰ ਬਣਾਉਣਾ ਪਾਇਆ ਇੱਕ ਪਲੇਅਰ ਹੋਣਾ ਦੇਖੇ ਹੋਈ ਹੈ ਤਾਂ ਸਾਰੇ ਇਕਜੁੱਟ ਸਾਥ ਲਈ ਹੈ ਧੰਨਵਾਦ ਸਤਿਕਾਰਯੋਗ ਸਾਰਿਆਂ ਨੂੰ ਮੈਂ ਤੁਹਾਡਾ ਸਾਰਿਆਂ ਦਾ ਸੋਟਾ ਰੱਖ